ਮੈਂ ਤੁਹਾਡਾ ਆਪਣਾ ਡਾਕਟਰ JS Gill, MD electro homeopathy medicine. ਆਪ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਅਸੀਂ ਗੱਲ ਕਰਾਂਗੇ, ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ, ਜਦੋਂ ਪੇਸ਼ੈਂਟ ਦੇ ਹੱਥ ਪੈਰ ਠੰਡੇ ਰਹਿਣ ਲੱਗ ਜਾਂਦੇ ਹਨ ਤੇ ਪੇਸ਼ੈਂਟ ਇਹ ਕੰਪਲੇਂਟ ਕਰਦਾ ਹੈ। ਇਹਨੂੰ ਅਸੀਂ ਮੈਡੀਕਲ ਟਰਮ ਦੇ ਵਿੱਚ ਕੋਲਡਨੈਸ ਆਫ the ਐਕਸਟ੍ਰੀਮਾਈਟਸ ਵੀ ਕਹਿੰਦੇ ਹਾਂ। ਕਿਸੇ ਕਾਰਨ ਸਾਡੇ ਸਰੀਰ ਦੇ ਅੰਦਰ ਬਲੱਡ ਸਰਕੂਲੇਸ਼ਨ ਬਹੁਤ ਸਲੋ ਹੋ ਜਾਂਦਾ ਹੈ ਤੇ ਉਹ ਪੂਰੇ ਸਰੀਰ ਦੇ ਵਿੱਚ ਨਹੀਂ ਪਹੁੰਚਦਾ। ਤੇ ਜਿਵੇਂ ਅਸੀਂ ਜਾਣਦੇ ਹਾਂ, ਹਾਰਟ ਸਾਡਾ ਬਲੱਡ ਨੂੰ ਪੰਪ ਕਰਦਾ ਹੈ, ਜਿਹਦੀ ਵਜ੍ਹਾ ਨਾਲ ਬਲੱਡ ਸਾਰੇ ਸਰੀਰ ਦੇ ਵਿੱਚ ਆਪਣਾ ਚੱਕਰ ਲਗਾਉਂਦਾ ਹੈ। ਤੇ ਜੋ ਸਾਡੇ ਹੱਥ ਪੈਰ ਹਨ, ਇਹ ਸਾਡੇ ਹਾਰਟ ਤੋਂ ਕਾਫੀ ਦੂਰ ਹਨ, ਜਿਸ ਕਾਰਨ ਬਲੱਡ ਜਿਹੜਾ ਹੈਗਾ ਉਹ ਸਾਡੇ ਹੱਥਾਂ ਤੇ ਪੈਰਾਂ ਤੱਕ ਪ੍ਰੋਪਰ ਨਹੀਂ ਪਹੁੰਚਦਾ, ਜਿਸ ਕਾਰਨ ਤੇ ਸਾਡੇ ਹੱਥਾਂ ਤੇ ਪੈਰਾਂ ਦੇ ਵਿੱਚ ਇਹ ਗਰਮੈਸ਼ ਜਿਹੜੀ ਆ ਉਹ ਘਟ ਜਾਂਦੀ ਹੈ, ਉਹ 'ਚ ਗਰਮੀ ਘਟ ਜਾਂਦੀ ਹੈ ਅਤੇ ਉਹ ਸੁੰਨ ਰਹਿਣ ਲੱਗ ਜਾਂਦੇ ਹਨ ਤੇ ਉਹਨਾਂ ਦੇ ਵਿੱਚ ਸਾਨੂੰ ਠੰਡ ਮਹਿਸੂਸ ਹੁੰਦੀ ਹੈ। ਤੇ ਇਹਦੇ ਕਾਰਨ ਤਕਰੀਬਨ ਮੇਨ ਤਾਂ ਦੋ ਹੀ ਹੋ ਸਕਦੇ ਹਨ। ਨੰਬਰ 1 ਸਵੈਲਿੰਗ, ਕਿਸੇ ਵੀ ਤਰ੍ਹਾਂ ਦੀ ਕੋਈ ਸਵੈਲਿੰਗ ਹੋਣੀ ਜਿਹਦੇ ਨਾਲ ਬਲੱਡ ਪ੍ਰੋਪਰ ਨਹੀਂ ਪਹੁੰਚਦਾ, ਤੇ ਨੰਬਰ 2 ਕਿਸੇ ਦਿਲ ਦੀ ਕੋਈ ਬਿਮਾਰੀ ਜਾਂ ਖੂਨ ਦੀ ਕਮੀ। ਜੇਕਰ ਕਿਸੇ ਰੋਗ ਦੇ ਕਾਰਨ ਇਹ ਨੁਕਸ ਪੈਦਾ ਹੋਇਆ, ਹੱਥ ਪੈਰ ਠੰਡੇ ਰਹਿਣ ਲੱਗੇ ਹਨ, ਤੇ ਅਸੀਂ ਉਸ ਬਿਮਾਰੀ ਦਾ, ਉਸ ਰੋਗ ਦਾ ਅਸੀਂ ਪ੍ਰੋਪਰ ਜੇ ਇਲਾਜ ਕਰਾਉਂਦੇ ਹਾਂ ਤੇ ਇਹ ਜਿਹੜਾ ਨੁਕਸ ਹੈਗਾ ਆ, ਇਹ ਜਿਹੜੀ ਪ੍ਰੋਬਲਮ ਆਈ ਹੈ, ਇਹ ਦੂਰ ਹੋ ਜਾਂਦੀ ਹੈ। ਤੇ ਜੇ ਸਾਨੂੰ ਕਿਸੇ ਵੀ ਵਜ੍ਹਾ ਕਰਕੇ ਜਾਂ ਕੋਈ ਵੀ ਸਾਨੂੰ ਕਾਰਨ ਨਹੀਂ ਮਿਲਦਾ, ਨਹੀਂ ਪਤਾ ਲੱਗਦਾ ਵੀ ਕੀ ਕਾਰਨ ਹੈ, ਤੇ ਸਾਨੂੰ ਇਲੈਕਟ੍ਰੋਹੋਮਿਓਪੈਥੀ ਦੇ ਵਿੱਚ A1 first ਨੂੰ ਸਟਰੋਂਗ ਡਿਲੂਸ਼ਨ ਦੇ ਵਿੱਚ, ਜਿਵੇਂ ਕਿ ਅਸੀਂ ਕਹਿ ਸਕਦੇ 6 ਔਂਸ ਪਾਣੀ ਦੇ ਵਿੱਚ 20 ਗੋਲੀਆਂ ਤੋਂ ਲੈ ਕੇ 25 ਜਾਂ 30 ਗੋਲੀਆਂ ਨੂੰ ਅਸੀਂ ਚੰਗੀ ਤਰ੍ਹਾਂ ਉਹ 'ਚ ਪਾ ਕੇ 6 ਔਂਸ ਪਾਣੀ ਦੇ ਵਿੱਚ ਚੰਗੀ ਤਰ੍ਹਾਂ ਸ਼ੇਕ ਕਰਕੇ ਉਹਨੂੰ ਡਿਲਿਊਟ ਕਰਕੇ ਇੱਕ ਇੱਕ ਚਮਚ ਅਸੀਂ 2-2 ਘੰਟੇ ਬਾਅਦ ਪੇਸ਼ੈਂਟ ਨੂੰ ਰਿਪੀਟ ਕਰਨ ਲੱਗ ਜਾਈਏ ਅਤੇ S1 ਦੀ massive dose, massive dose meaning ਕਿ ਉਹਦੇ ਗਲਵਿਊਜ਼ ਜਿਹੜੇ ਹੈਗੇ ਆ, ਉਹ ਤਕਰੀਬਨ ਸਾਨੂੰ ਜ਼ਿਆਦਾ ਮਾਤਰਾ ਦੇ ਵਿੱਚ 15 ਤੋਂ 20 ਗਲਵਿਊਜ਼ ਉਹਦੀ ਜੀਭ ਤੇ ਰੱਖ ਕੇ ਉਹਨੂੰ ਚੂਸਣ ਲਈ ਦੇਣੇ ਚਾਹੀਦੇ ਹਨ। ਇਹਨਾਂ ਦੋਨਾਂ ਦਵਾਈਆਂ ਦੇ ਵਿੱਚ ਜਿਹੜੀ ਡਿਊਰੇਸ਼ਨ ਟਾਈਮ ਹੈਗਾ ਆ, 1 ਘੰਟੇ ਦਾ ਸਾਨੂੰ ਫਰਕ ਰੱਖ ਲੈਣਾ ਚਾਹੀਦਾ ਹੈ। 2-2 ਘੰਟੇ ਬਾਅਦ ਇਹ ਦੋਨੇ ਦਵਾਈਆਂ ਪੇਸ਼ੈਂਟ ਨੂੰ ਰਿਪੀਟ ਕਰਨੀਆਂ ਚਾਹੀਦੀਆਂ ਹਨ। ਜਿਵੇਂ ਕਿ ਜਦੋਂ ਅਸੀਂ ਡਿਲੂਸ਼ਨ ਦਿੰਨੇ ਆ, A1 ਦਾ ਇੱਕ ਚਮਚ, ਟੀਸਪੂਨ ਫੁੱਲ ਉਹਨੂੰ ਦਿੰਨੇ ਆ ਤੇ ਉਦੋਂ 1 ਘੰਟੇ ਬਾਅਦ 10 ਤੋਂ 15 ਗੋਲੀਆਂ ਜਿਹੜੀਆਂ S1 ਦੀਆਂ ਉਹਦੀ ਜੀਭ ਤੇ ਰੱਖ ਕੇ ਚੂਸਣ ਨੂੰ ਦੇਣੀਆਂ ਚਾਹੀਦੀਆਂ ਹਨ ਤੇ ਉਸ ਤੋਂ 1 ਘੰਟੇ ਬਾਅਦ ਫਿਰ ਉਹ ਡਿਲੂਸ਼ਨ ਇੱਕ ਚਮਚ ਜਿਹੜਾ ਪੇਸ਼ੈਂਟ ਨੂੰ ਦੇਣਾ ਚਾਹੀਦਾ ਹੈ। ਤੇ ਪੇਸ਼ੈਂਟ ਦੇ ਹਾਰਟ ਦੇ ਉੱਤੇ ਰੈੱਡ ਲੈਕਸਿਟੀ ਦਿਨ ਦੇ ਵਿੱਚ ਤਿੰਨ ਟਾਈਮ, ਸਵੇਰੇ, ਦੁਪਹਿਰੇ ਤੇ ਸ਼ਾਮ, ਤੇ ਨਾਲ ਡੇਲੀ ਉਹਦੇ 14 ਨੰਬਰ ਇੰਜੈਕਸ਼ਨ ਲਗਾਉਣਾ ਚਾਹੀਦਾ ਹੈ, ਜਿਸ ਦੇ ਨਾਲ ਇਮੀਡੀਏਟਲੀ ਤੁਹਾਨੂੰ ਮਤਲਬ 2 ਕੁ ਘੰਟੇ, ਘੰਟੇ 2 ਘੰਟਿਆਂ ਦੇ ਵਿੱਚ ਇਹ ਮਹਿਸੂਸ ਹੋਣਾ ਸ਼ੁਰੂ ਹੋ ਜਾਏਗਾ, ਤੁਹਾਨੂੰ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਏਗਾ, ਪੇਸ਼ੈਂਟ ਨੂੰ ਰਿਲੀਫ ਮਿਲਣੀ ਸ਼ੁਰੂ ਹੋ ਜਾਏਗੀ। ਲੋੜ ਅਨੁਸਾਰ ਉਹਨੂੰ ਇਹ ਤੁਸੀਂ ਇੱਕ ਹਫ਼ਤਾ ਜਾਂ 2 ਹਫ਼ਤਾ ਜਾਂ 5 ਦਿਨ ਦੇ ਵਿੱਚ ਜਾਂ 10 ਦਿਨ ਦੇ ਵਿੱਚ, ਜਿੰਨਾ ਵੀ ਟ੍ਰੀਟਮੈਂਟ ਦੇਣਾ ਚਾਹੁੰਦੇ ਆ, ਪੇਸ਼ੈਂਟ ਦੀ ਕੰਡੀਸ਼ਨ ਦੇ ਅਨੁਸਾਰ ਉਹਨੂੰ ਇਹ ਟ੍ਰੀਟਮੈਂਟ ਦਿਓ। ਪੇਸ਼ੈਂਟ ਨੂੰ ਮੁੜ ਕੇ ਕਦੇ ਪ੍ਰੋਬਲਮ ਨਹੀਂ ਆਏਗੀ ਤੇ ਉਹਦੇ ਜਿਹੜੇ ਹੱਥ ਪੈਰ ਉਹਦੇ ਠੰਡੇ ਰਹਿੰਦੇ ਹਨ, ਉਹ ਠੀਕ ਹੋ ਜਾਣਗੇ। ਤੇ ਅੱਜ ਦਾ ਮੇਰਾ ਟੌਪਿਕ ਇਹੀ ਹੈ ਤੇ ਮੈਂ ਆਸ ਕਰਦਾ ਕਿ ਮੇਰੀ ਵੀਡੀਓ ਤੁਹਾਨੂੰ ਪਸੰਦ ਆਏਗੀ। ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਮੇਰੀ ਵੀਡੀਓ ਤੇ ਕਮੈਂਟ ਅਤੇ ਸ਼ੇਅਰ ਕਰਕੇ ਮੈਨੂੰ ਦੱਸੋ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਦੀ ਨੌਲੇਜ ਵਾਲੀਆਂ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੁੰਦਾ ਰਹਾਂਗਾ। ਧੰਨਵਾਦ।